ਅੱਜ ਮੈਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ, ਕਿਉਂਕਿ ਸਾਡੀ ਆਲ ਇੰਡੀਆ ਦੀ ਜਿਹੜੀ ਕਾਲ ਸੀਗੀ, ਕਿਉਂਕਿ ਜਿਹੜੀ ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਹੈ, ਉਸਨੇ ਜਦੋਂ ਸਰਕਾਰ ਬਣੀ ਨਹੀਂ ਸੀਗੀ, ਉਸ ਟਾਈਮ ਵਾਅਦੇ ਕੀਤਾ ਸੀਗਾ ਵੀ ਆਂਗਣਵਾੜੀ ਵਰਕਰਾਂ ਨੂੰ ਪੱਕਿਆ ਕਰਾਂਗੇ, ਪੈਨਸ਼ਨ ਸਕੀਮ ਲਾਗੂ ਕਰਾਂਗੇ। ਤੇ ਪੈਨਸ਼ਨ ਤਾਂ ਕੀ ਕਰਨਾ ਹੈ, ਆਮ ਲੋਕਾਂ ਨੂੰ ਵੀ ਝੂਠੇ ਲਾਰੇ ਲਾ ਲਾ ਕੇ ਵੋਟਾਂ ਲਈਆਂ, ਸਰਕਾਰਾਂ ਬਣਾਈਆਂ, ਨਾ ਹੀ ਉਹਨਾਂ ਆਮ ਲੋਕਾਂ ਨੂੰ 15 ਲੱਖ ਰੁਪਈਆ ਪਾਇਆ, ਨਾ ਰੁਜ਼ਗਾਰ ਦਿੱਤਾ ਨੌਜਵਾਨਾਂ ਨੂੰ। ਤੇ ਇਹ ਜਿਹੜੀ ਸਰਕਾਰ ਹੈ, ਇਹ ਸਰਮਾਏਦਾਰਾਂ ਦੀ ਸਰਕਾਰ ਹੈ, ਮਜ਼ਦੂਰਾਂ ਪੱਖੀ ਵੀ ਨਹੀਂ, ਕਿਸਾਨਾਂ ਪੱਖੀ ਵੀ ਨਹੀਂ, ਮੁਲਾਜ਼ਮਾਂ ਪੱਖੀ ਵੀ ਨਹੀਂ। ਤੇ ਸਾਡੀ ਜਿਹੜੀ ਅੱਜ ਅਸੀਂ ਕਾਲ ਦਿੱਤੀ ਹੈ, ਕਿਉਂਕਿ 1 ਤਰੀਕ ਨੂੰ ਜਿਹੜਾ ਮੋਦੀ ਨੇ ਬਜਟ ਅਨਾਉਂਸ ਕੀਤਾ, ਉਹ 'ਚ ਸਾਨੂੰ ਵਰਕਰਾਂ ਨੂੰ ਅਣਦੇਖਿਆ ਕੀਤਾ ਗਿਆ, ਕੁਝ ਵੀ ਨਹੀਂ ਦਿੱਤਾ। ਉਹਦੇ ਰੋਸ ਦੇ ਜਿਹੜਾ ਅੱਜ ਅਸੀਂ ਆਪਣਾ ਉਹਦਾ ਮੋਦੀ ਦਾ ਪੁਤਲਾ ਸਾੜਿਆ, ਕਿਉਂਕਿ ਪਹਿਲਾਂ ਅਸੀਂ ਆਪਣੇ ਫਗਵਾੜੇ ਦੇ ਵਿੱਚ 30 ਤਰੀਕ ਨੂੰ ਫਗਵਾੜੇ ਦੇ ਵਿੱਚ ਐਜੀਟੇਸ਼ਨ ਕੀਤਾ, 1 ਤਰੀਕ ਨੂੰ ਅਸੀਂ ਜਿਹੜਾ ਪਟਿਆਲੇ ਦੇ ਵਿੱਚ ਐਜੀਟੇਸ਼ਨ ਕੀਤਾ, ਮਹਾਰਾਣੀ ਦਾ ਪੁਤਲਾ ਸਾੜਿਆ। ਕੱਲ ਅਸੀਂ ਬਠਿੰਡੇ ਦੇ ਵਿੱਚ ਹਰਸਿਮਰਤ ਦਾ ਜਿਹੜਾ ਪੁਤਲਾ ਸਾੜ ਕੇ ਆਏ ਹਾਂ। ਪਰ ਅਸੀਂ ਇਹਨਾਂ ਨੂੰ ਸਬਕ ਸਿਖਾ ਦਾਂਗੇ। ਤੁਸੀਂ ਦੇਖਿਆ ਹੀ ਹੈ, ਕੱਲੀ ਜਦੋਂ ਆਹ 24 ਦੀਆਂ ਇਲੈਕਸ਼ਨ ਆਣੀਆਂ ਨੇ, ਕੋਈ ਵੀ ਜਿਹੜਾ ਐਮਪੀ ਦਾ, ਜਿਹੜਾ ਕਿ ਭਾਜਪਾ ਦਾ ਕੋਈ ਵੀ ਐਮਪੀ ਵਾਸਤੇ ਟਿਕਟ ਲਊਗਾ, ਅਸੀਂ ਇਹਨਾਂ ਦਾ ਪੂਰਾ ਲੋਕਾਂ ਤੱਕ ਜਾਵਾਂਗੇ, ਚਾਨਣਾ ਪਾਵਾਂਗੇ। ਇਹ ਜਿਹੜੀ ਸਰਕਾਰ ਹੈ, ਬਹੁਤ ਨਿਕੰਮੀ ਹੈ, ਸਰਮਾਏਦਾਰਾਂ ਦੀ ਸਰਕਾਰ ਹੈ, ਇਸ ਨੂੰ ਵੋਟਾਂ ਨਾ ਪਾਓ। ਤੇ ਸਾਡੀ ਆਲ ਇੰਡੀਆ ਦੇ ਵਿੱਚ ਜਥੇਬੰਦੀ ਹੈ, ਅਸੀਂ ਆਲ ਇੰਡੀਆ ਦੇ ਵਿੱਚ ਸਾਡੀਆਂ ਵਰਕਰਾਂ ਹੈਲਪਰਾਂ ਘਰ ਘਰ ਜਾ ਕੇ ਇਹਨਾਂ ਦੇ ਜਿਹੜੇ ਸਿਆਪਾ ਕਰਾਂਗੇ, ਲੋਕਾਂ ਨੂੰ ਸਮਝਾਵਾਂਗੇ, ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਪੂਰਾ ਵਿਰੋਧ ਕਰਾਂਗੇ।
ਗੱਲ ਕੀਤੀ ਜਾਵੇ, ਸਮਰਥਨ ਕਿਹਦਾ ਦੋਗੇ ਫਿਰ ਤੁਸੀਂ, ਜੇ ਭਾਜਪਾ ਦਾ ਵਿਰੋਧ ਕਰਨਾ?
ਦੇਖੋ, ਜਿਹੜੀਆਂ ਇਹ ਸਰਕਾਰਾਂ ਨੇ, ਚਾਹੇ ਉਹ ਅਕਾਲੀ ਸਰਕਾਰ ਆ, ਚਾਹੇ ਉਹ ਕਾਂਗਰਸ ਸਰਕਾਰ ਆ, ਹੈ ਤਾਂ ਦੋਹੇ ਇੱਕੋ ਥੈਲੀ ਦੇ ਚੱਟੇ ਵੱਟੇ ਆ। ਪਰ ਸਾਨੂੰ ਸਮਝ ਨਹੀਂ ਆਉਂਦੀ, ਮਹਾਰਾਣੀ ਪ੍ਰਨੀਤ ਕੌਰ ਨੇ ਵੀ ਕਿਹਾ ਸੀ ਮੈਂ ਸੰਸਦ 'ਤੇ ਗੱਲ ਕਰੂੰਗਾ, ਤੇ ਗਾਹਾਂ ਉਹਨਾਂ ਨੇ ਹਰਸਿਮਰਤ ਨੇ ਵੀ ਕਿਹਾ ਗੱਲ ਕਰੂੰਗਾ, ਪਰ ਕਿਸੇ ਨੇ ਸਾਡੀ ਕੋਈ ਗੱਲ ਨਹੀਂ ਕੀਤੀ। ਅਸੀਂ ਦੇਖਾਂਗੇ ਸਟੇਟ ਦੀ ਮੀਟਿੰਗ ਕਰਕੇ ਵੀ ਕਿਹਦਾ ਸਮਰਥਨ, ਜਿਹੜਾ ਸਾਡੀ ਕੋਈ ਗੱਲ ਰੱਖੂਗਾ। ਪਹਿਲਾਂ ਜਿਹੜੇ ਮੁੱਖ ਮੰਤਰੀ ਸੀਗੇ, ਪਹਿਲਾਂ ਜਦੋਂ ਮੁੱਖ ਮੰਤਰੀ ਐਮਪੀ ਸੀਗੇ ਭਗਵੰਤ ਮਾਨ ਜੀ, ਉਹਨਾਂ ਨੇ ਕੁਛ ਗਰੀਬਾਂ ਦੀ, ਆਂਗਣਵਾੜੀ, ਆਸ਼ਾ ਵਰਕਰ, ਮਿਡ ਡੇ ਮੀਲ ਦੀ ਗੱਲ ਤਾਂ ਕਰਦੇ ਸੀਗੇ, ਪਰ ਹੁਣ ਉਹ ਮੁੱਖ ਮੰਤਰੀ ਇੱਥੇ ਦੇ ਬਣ ਗਏ, ਪਰ ਉਹਨਾਂ ਦਾ ਵੀ ਉਹੀ ਰਵੱਈਆ ਹੋ ਗਿਆ, ਕੋਈ ਸੀਟ ਚੇਂਜ ਹੋ ਗਈ। ਤੇ ਹੁਣ ਅਸੀਂ ਗ੍ਰੈਚੁਇਟੀ ਵਾਸਤੇ ਬਹੁਤ ਵਾਰੀ ਮੀਟਿੰਗਾਂ ਮੰਗੀਆਂ ਉਹਨਾਂ ਤੇ, ਤੇ ਅਸੀਂ ਕਿਹਾ ਵੀ ਸਾਡੀ ਗ੍ਰੈਚੁਇਟੀ ਆ ਜਿਹੜੀ ਸੁਪਰੀਮ ਕੋਰਟ ਨੇ ਲਾਗੂ ਕਰਤੀ ਆ, ਵੀ ਸਾਡੀਆਂ ਵਰਕਰਾਂ, ਹੈਲਪਰਾਂ ਜਿਨ੍ਹਾਂ ਦੀ ਡੈਥ ਹੋ ਗਈ ਆ ਤੇ ਉਹਨਾਂ ਤੇ ਗ੍ਰੈਚੁਇਟੀ ਉਹਨਾਂ ਨੂੰ ਦਿੱਤੀ ਜਾਵੇ, ਪਰ ਉਹ ਸਾਨੂੰ ਟਾਈਮ ਨਹੀਂ ਦੇ ਰਹੇ। ਉਹ ਸੋਚਾਂਗੇ ਅਸੀਂ ਕਿਹੜੀ ਸਰਕਾਰ ਦਾ ਫੈਸਲਾ ਕਰਨਾ ਜਾਂ ਨਹੀਂ ਕਰਨਾ, ਉਹ ਸਟੇਟ ਦੀ ਮੀਟਿੰਗ 'ਚ ਕਰਾਂਗੇ। ਹਾਂ, ਭਾਜਪਾ ਦਾ ਸਾਡਾ ਪੂਰਾ ਬਾਈਕਾਟ ਰਹੇਗਾ।